ਜਿਹੜਾ ਇਹ ਵਿਵਾਦ ਇੱਕ ਸ਼ੁਰੂ ਹੋ ਰਿਹਾ, ਇੱਕ ਪਾਸੇ ਹੁਣ ਕਈ ਐਨਜੀਓਜ਼ ਜਿਨ੍ਹਾਂ ਵੱਲੋਂ ਕਾਲੇ ਪਾਣੀ ਦਾ ਮੋਰਚਾ ਜਿਹੜਾ ਇੱਕ ਫਰੰਟ ਬਣਾਇਆ ਗਿਆ ਔਰ ਇੰਡਸਟਰੀ ਨੂੰ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੰਡਸਟਰੀ ਦੇ ਕਰਕੇ ਬੁੱਢਾ ਦਰਿਆ ਜਿਹੜਾ ਗੰਦਾ ਹੋ ਰਿਹਾ, ਤੁਹਾਡਾ ਇਸ ਉੱਪਰ ਕੀ ਵਿਚਾਰ ਹੈ?
ਲੁਧਿਆਣੇ ਛੱਡ ਕੇ ਕਿਸੇ ਵੀ ਆਦਮੀ ਨੂੰ, ਪੰਜਾਬ ਦੇ ਨੂੰ, ਪੰਜਾਬ ਤੋਂ ਬਾਹਰ ਵੀ ਕਿਸੇ ਨੂੰ ਇਹ ਲੱਗਦਾ ਹੈ ਵੀ ਜਿਹੜੀ ਲੁਧਿਆਣੇ ਦੀ ਡਾਈਂਗ ਇੰਡਸਟਰੀ ਨੇ ਦਰਿਆ ਜਿਹੜਾ ਬੁੱਢਾ ਗੰਦਾ ਕੀਤਾ, ਉਹ ਸਾਡੇ ਨਾਲ ਚੱਲ ਕੇ ਦੇਖੇ ਤਾਂ ਸਹੀ ਪਹਿਲਾਂ ਅਸਲੀਅਤ ਕੀ ਹੈ। ਉਹਨਾਂ ਨੂੰ ਦਿਖਾਵਾਂਗੇ ਵੀ ਅਸਲੀਅਤ ਜਿਹੜੀ ਹੈ ਬੁੱਢਾ ਦਰਿਆ ਗੰਦਾ ਕਰਨ ਦੀ ਕੱਲੀ ਡਾਈਂਗ ਇੰਡਸਟਰੀ ਨਹੀਂ, ਇਹਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਤਰ੍ਹਾਂ ਦੀ ਇੰਡਸਟਰੀ ਹੈ। ਜਿਹੜੇ ਡਾਈਂਗ ਇੰਡਸਟਰੀ ਸੀਟੀਪੀ ਨਾਲ ਜੁੜੀ ਹੈ, ਉਹਨਾਂ ਨੇ ਕਰੋੜਾਂ ਰੁਪਇਆ ਖਰਚ ਕੇ ਆਪਣੀ ਲਾਈਨ ਜਿਹੜੀ ਡਾਈਂਗ ਇੰਡਸਟਰੀ ਦੀ ਅਲੱਗ ਪਾਈ ਹੋਈ ਹੈ, ਜਿਹੜਾ ਕਿ ਕਾਰਪੋਰੇਸ਼ਨ ਦੀ ਸੀਵਰ ਲਾਈਨ ਨਾਲ ਉਹਦਾ ਕੋਈ ਤਲਕ ਨਹੀਂ ਹੈਗਾ। ਸ਼ਹਿਰ ਬਹੁਤ ਵੱਡਾ ਹੈ, ਬਹੁਤ ਵੱਡੀ ਆਬਾਦੀ ਇਹਦੀ, ਉਹਦਾ ਪਾਣੀ ਜਿਹੜਾ ਡਾਇਰੈਕਟ ਡਿਸਚਾਰਜ ਜਿਹੜਾ ਬੁੱਢਾ ਨਾਲਾ ਜਾ ਰਿਹਾ, ਜਿਹੜਾ ਕਿ ਪਾਣੀ ਗੰਦਾ ਕਰਦਾ ਹੈ। ਖਾਸ ਕਰਕੇ ਆਪਾਂ ਡੈਰੀਆਂ ਤੋਂ ਸ਼ੁਰੂ ਹੋ ਜਾਈਏ, ਪਹਿਲਾਂ ਤੇ 5-5 6-6 ਫੁੱਟ ਜਿਹੜੀ ਦਰਿਆ ਦੇ ਵਿੱਚ ਗਾਬ ਜਿਹੜੀ ਹੈ, ਗਾਰ ਜੰਮੀ ਹੋਈ ਹੈ ਕਾਲੇ ਰੰਗ ਦੀ, ਅੱਜ ਦੀ ਨਹੀਂ, ਮੇਰਾ ਖਿਆਲ ਹੈ 100 ਸਾਲ ਦੇ ਉੱਪਰ ਜਦ ਦਾ ਦਰਿਆ ਚਾਲੂ ਹੋਇਆ ਉਦੋਂ ਦੀ ਉਹਦੇ ਵਿੱਚ ਗਾਬ ਇਕੱਠੀ ਹੁੰਦੀ ਗਈ ਹੈ। ਮੈਂ ਉਹਨਾਂ ਨੂੰ ਦਿਖਾਣਾ ਦਰਿਆ ਦੇ ਨਾਲ ਲਿਜਾ ਲਿਜਾ ਕੇ ਕੀ ਹੋ ਰਿਹਾ, ਕਿੱਥੋਂ ਪਾਣੀ ਆ ਰਿਹਾ, ਕੀ ਨਹੀਂ ਆ ਰਿਹਾ। ਤੁਸੀਂ ਗਊਸ਼ਾਲਾ ਕੋਲ ਦੇਖ ਲਓ, ਆ ਜਿਹੜਾ ਫੀਲਡ ਗੰਜ ਦਾ ਨਾਲਾ ਆ ਰਿਹਾ, ਕਿੱਡਾ ਵੱਡਾ ਨਾਲਾ, ਸਾਰੇ ਸ਼ਹਿਰ ਦਾ ਪਾਣੀ ਉੱਥੋਂ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਲੁਧਿਆਣੇ ਸ਼ਹਿਰ ਦੇ ਵਿੱਚ ਬੁੱਢੇ ਦਰਿਆ ਦਾ ਮਸਲਾ ਦਿਨ ਬ ਦਿਨ ਵਧਦਾ ਨਜ਼ਰ ਆ ਰਿਹਾ ਹੈ। ਇੱਕ ਧਿਰ ਦੀ ਗੱਲ ਕੀਤੀ ਜਾਵੇ ਜਿਸ ਵਿੱਚ ਕੁਝ ਸਮਾਜ ਸੇਵੀ, ਕਈ ਐਨਜੀਓਜ਼ ਜਿਨ੍ਹਾਂ ਨੇ ਕਾਲੇ ਪਾਣੀ ਦਾ ਮੋਰਚਾ ਸ਼ੁਰੂ ਕੀਤਾ ਹੋਇਆ ਉਹ ਨੇ, ਔਰ ਦੂਸਰੇ ਪਾਸੇ ਲੁਧਿਆਣੇ ਸ਼ਹਿਰ ਦੀ ਇੰਡਸਟਰੀ ਜਿਹੜੀ ਹੈ ਉਹ ਖੜੀ ਹੈ। ਸੋ ਲਗਾਤਾਰ ਇਹ ਵਿਵਾਦ ਜਿਹੜਾ ਵੱਧ ਰਿਹਾ ਔਰ 3 ਦਸੰਬਰ ਦੀ ਕਾਲ ਜਿਹੜੀ ਹੈ ਕਾਲੇ ਪਾਣੀ ਦੇ ਮੋਰਚੇ ਵੱਲੋਂ ਦਿੱਤੀ ਗਈ ਹੈ ਕਿ 3 ਦਸੰਬਰ ਨੂੰ ਅਸੀਂ ਤਾਜਪੁਰ ਰੋਡ ਤੇ ਆ ਕੇ ਜੋ ਬੁੱਢੇ ਦਰਿਆ ਦੇ ਵਿੱਚ ਇੰਡਸਟਰੀ ਦਾ ਪਾਣੀ ਪੈ ਰਿਹਾ ਉਸ ਨੂੰ ਬੰਦ ਕਰਾਂਗੇ। ਸੋ ਕਈ ਵਾਰ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਵੀ ਸਾਂਝੀ ਕੀਤੀ। ਦੂਜੇ ਪਾਸੇ ਹੁਣ ਜੇ ਡਾਈਂਗ ਇੰਡਸਟਰੀ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਕਿ ਸਿਰਫ ਔਰ ਸਿਰਫ ਡਾਈਂਗ ਇੰਡਸਟਰੀ ਨੂੰ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ ਬੁੱਢੇ ਦਰਿਆ ਨੂੰ ਗੰਦਾ ਕਰਨ ਦੇ ਵਿੱਚ, ਅਸਲ ਜਿਹੜੇ ਕਾਰਨ ਬੁੱਢੇ ਦਰਿਆ ਦੇ ਗੰਦਾ ਹੋਣ ਦੇ ਹੋਰ ਨੇ। ਸੋ ਸਾਡੇ ਨਾਲ ਅੱਜ ਪੰਜਾਬ ਡਾਇਰ ਐਸੋਸੀਏਸ਼ਨ ਦੇ ਚੇਅਰਮੈਨ ਔਰ ਲੁਧਿਆਣੇ ਦੀ ਇੰਡਸਟਰੀ ਦੇ ਪ੍ਰਧਾਨ ਅਸ਼ੋਕ ਮੱਕੜ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਕਿ ਕੀ ਇਹ ਸਾਰਾ ਮਸਲਾ ਔਰ ਕੀ ਇਹ ਜਿਹੜੀ ਗੱਲ ਬਣ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ ਸਾਰਿਆਂ ਨੂੰ।
ਅਸ਼ੋਕ ਜੀ, ਸਭ ਤੋਂ ਪਹਿਲਾਂ ਤਾਂ ਜਾਣਕਾਰੀ ਦਿਓ ਜਿਹੜਾ ਇਹ ਵਿਵਾਦ ਇੱਕ ਸ਼ੁਰੂ ਹੋ ਰਿਹਾ, ਇੱਕ ਪਾਸੇ ਹੁਣ ਕਈ ਐਨਜੀਓਜ਼ ਜਿਨ੍ਹਾਂ ਵੱਲੋਂ ਕਾਲੇ ਪਾਣੀ ਦਾ ਮੋਰਚਾ ਜਿਹੜਾ ਇੱਕ ਫਰੰਟ ਬਣਾਇਆ ਗਿਆ ਔਰ ਇੰਡਸਟਰੀ ਨੂੰ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੰਡਸਟਰੀ ਦੇ ਕਰਕੇ ਬੁੱਢਾ ਦਰਿਆ ਜਿਹੜਾ ਗੰਦਾ ਹੋ ਰਿਹਾ, ਤੁਹਾਡਾ ਇਸ ਉੱਪਰ ਕੀ ਵਿਚਾਰ ਹੈ?
ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ ਵੀ ਲੁਧਿਆਣੇ ਛੱਡ ਕੇ ਕਿਸੇ ਵੀ ਆਦਮੀ ਨੂੰ, ਪੰਜਾਬ ਦੇ ਨੂੰ, ਪੰਜਾਬ ਤੋਂ ਬਾਹਰ ਵੀ ਕਿਸੇ ਨੂੰ ਇਹ ਲੱਗਦਾ ਵੀ ਜਿਹੜੀ ਲੁਧਿਆਣੇ ਦੀ ਡਾਈਂਗ ਇੰਡਸਟਰੀ ਨੇ ਦਰਿਆ ਜਿਹੜਾ ਬੁੱਢਾ ਗੰਦਾ ਕੀਤਾ, ਉਹ ਸਾਡੇ ਨਾਲ ਚੱਲ ਕੇ ਦੇਖੇ ਤਾਂ ਸਹੀ ਪਹਿਲਾਂ ਅਸਲੀਅਤ ਕੀ ਹੈ। ਸਾਡੇ ਤੋਂ ਟਾਈਮ ਲੈ ਲਵੇ ਫੋਨ ਤੇ, ਅਸੀਂ ਉਹਦਾ welcome ਕਰਾਂਗੇ, ਸਵਾਗਤ ਕਰਾਂਗੇ, ਚਾਹ ਵੀ ਪਿਲਾਵਾਂਗੇ ਉਹਨਾਂ ਲੋਕਾਂ ਨੂੰ, ਜਿੰਨੇ ਮਰਜ਼ੀ ਆ ਜਾਣ, ਔਰ ਉਹਨਾਂ ਨੂੰ ਦਿਖਾਵਾਂਗੇ ਵੀ ਅਸਲੀਅਤ ਜਿਹੜੀ ਹੈ ਬੁੱਢਾ ਦਰਿਆ ਗੰਦਾ ਕਰਨ ਦੀ ਕੱਲੀ ਡਾਈਂਗ ਇੰਡਸਟਰੀ ਨਹੀਂ, ਇਹਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਤਰ੍ਹਾਂ ਦੀ ਇੰਡਸਟਰੀ ਹੈ। ਲੇਕਿਨ ਮਾੜੀ ਗੱਲ ਇਹ ਹੋ ਗਈ ਵੀ ਜਿਹੜਾ ਸਾਰਾ ਇਲਜ਼ਾਮ ਹੈ ਇਹ ਡਾਈਂਗ ਇੰਡਸਟਰੀ ਦੇ ਆ ਕੇ ਸਿਰ ਤੇ ਪੈ ਗਿਆ। ਉਹ ਲੋਕਾਂ ਦੇ ਮਨਾਂ ਦੇ ਵਿੱਚ ਅਫਵਾਹਾਂ ਫੈਲਾ ਫੈਲਾ ਕੇ ਇਹ ਭਰ ਦਿੱਤਾ ਗਿਆ ਕਿ ਬੁੱਢੇ ਦਰਿਆ ਦਾ ਕਾਰਨ ਡਾਈਂਗ ਇੰਡਸਟਰੀ ਹੈ, ਜਦ ਕਿ ਡਾਈਂਗ ਇੰਡਸਟਰੀ ਇਹਦਾ ਕਾਰਨ ਨਹੀਂ ਹੈਗੀ। ਲੁਧਿਆਣਾ ਦੇ ਵਿੱਚ 300 ਕੁਛ ਯੂਨਿਟ ਨੇ, 300 ਤੋਂ ਉੱਪਰ, ਜਿਹਦੇ ਵਿੱਚ 200 ਸੀਟੀਪੀ ਨੇ ਲੱਖਾਂ ਰੁਪਇਆ ਲਾ ਕੇ ਇੱਥੇ ਸੀਟੀਪੀ ਲਗਾ ਲਏ। ਔਰ ਸਰਕਾਰ ਵੱਲੋਂ ਜਿਹੜੇ ਪਾਣੀ ਸਾਫ਼ ਕਰਨ ਦੇ 3 ਐਸਟੀਪੀ ਲੱਗੇ ਹੋਏ ਨੇ, ਜਿਹੜੇ ਕਿ ਜਮਾਲਪੁਰ, ਲੁਧਿਆਣਾ, ਬੱਲੋਕੇ ਤੇ ਪੱਟੀਆਂ ਦੇ ਵਿੱਚ। ਇੱਕ ਨਵਾਂ ਹੁਣ 225 MLD ਦਾ ਤਾਜਪੁਰ ਰੋਡ ਤੇ ਇੱਕ ਸਾਲ ਪਹਿਲਾਂ, ਸਵਾ ਸਾਲ ਪਹਿਲਾਂ ਹੁਣ ਹੋਰ ਚਾਲੂ ਕੀਤਾ ਗਿਆ। ਲੇਕਿਨ ਅਗਰ ਅਸਲੀਅਤ ਦੇਖੀ ਜਾਵੇ, ਇਹਦੇ ਵਿੱਚ ਬਹੁਤ ਸਾਰੇ ਹੋਰ ਪੁਆਇੰਟ ਨੇ ਜਿਹਦੇ ਵਿੱਚ ਪੂਰੀ ਡਾਈਂਗ ਇੰਡਸਟਰੀ ਜਿਹੜੀ ਉਹ ਸੀਟੀਪੀ ਦੇ ਨਾਲ ਨਹੀਂ ਜੁੜੀ ਹੋਈ। ਸਾਡੇ ਕੋਲ 200 ਯੂਨਿਟ ਜਿਹੜੇ ਸੀਟੀਪੀ ਦੇ ਨਾਲ ਜੁੜੇ ਨੇ, ਜਿਹਦੇ ਵਿੱਚ ਬਾਦਰਕੇ ਰੋਡ ਫੋਕਲ ਪੁਆਇੰਟ ਦਾ ਤੇ ਤਾਜਪੁਰ ਰੋਡ ਦਾ 3 ਸੀਟੀਪੀ ਚੱਲ ਰਹੇ ਨੇ। ਬਾਕੀ ਕੁਝ ਇੰਡਸਟਰੀ ਦੇ ਹੁਣ ਸਰਕਾਰ ਵੱਲੋਂ ਉਹਨੂੰ ਬੰਦ ਕਰਨ ਦੇ ਆਰਡਰ ਕਰ ਦਿੱਤੇ ਗਏ ਨੇ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ, ਸ਼ਾਇਦ ਇਹ ਬੁੱਢਾ ਦਰਿਆ ਗੰਦਾ ਕਰਦੀ ਹੈ। ਉਹਨਾਂ ਨੇ ਵੀ ਪਲਾਂਟ ਲਗਾਏ ਹੋਏ ਨੇ, ਪਾਣੀ ਸਾਫ਼ ਸਿੱਟਦੇ ਨੇ, ਲੇਕਿਨ ਉਹਨਾਂ ਦੇ ਇਹ ਹੋ ਗਿਆ ਵੀ ਸੀਟੀਪੀ ਨਾਲ ਨਹੀਂ ਜੁੜੇ। ਜਿਹੜੇ ਡਾਈਂਗ ਇੰਡਸਟਰੀ ਸੀਟੀਪੀ ਨਾਲ ਜੁੜੀ ਹੈ, ਉਹਨਾਂ ਨੇ ਕਰੋੜਾਂ ਰੁਪਇਆ ਖਰਚ ਕੇ ਆਪਣੀ ਲਾਈਨ ਜਿਹੜੀ ਡਾਈਂਗ ਇੰਡਸਟਰੀ ਦੀ ਅਲੱਗ ਪਾਈ ਹੋਈ ਹੈ, ਜਿਹੜਾ ਕਿ ਕਾਰਪੋਰੇਸ਼ਨ ਦੀ ਸੀਵਰ ਲਾਈਨ ਨਾਲ ਉਹਦਾ ਕੋਈ ਤਲਕ ਨਹੀਂ ਹੈਗਾ। ਲੇਕਿਨ ਉਹਦੇ ਬਾਵਜੂਦ ਇੱਥੇ ਜਿਹੜਾ ਪਾਣੀ ਹੈ, ਸ਼ਹਿਰ ਬਹੁਤ ਵੱਡਾ ਹੈ, ਬਹੁਤ ਵੱਡੀ ਆਬਾਦੀ ਇਹਦੀ, ਉਹਦਾ ਪਾਣੀ ਜਿਹੜਾ ਡਾਇਰੈਕਟ ਡਿਸਚਾਰਜ ਜਿਹੜਾ ਬੁੱਢਾ ਨਾਲਾ ਜਾ ਰਿਹਾ, ਜਿਹੜਾ ਕਿ ਪਾਣੀ ਗੰਦਾ ਕਰਦਾ ਹੈ। ਖਾਸ ਕਰਕੇ ਆਪਾਂ ਡੈਰੀਆਂ ਤੋਂ ਸ਼ੁਰੂ ਹੋ ਜਾਈਏ। ਡੈਰੀਆਂ ਇੱਥੇ ਲੱਖਾਂ ਦੀ ਤਾਦਾਦ ਚ ਮੱਝ ਏ, ਗੋਬਰ ਦੀ ਬੜੀ ਪ੍ਰੋਬਲਮ ਹੈ। ਪਹਿਲਾਂ ਲੋਕ ਜਿਹੜੇ ਨੇ, ਮੈਂ ਲੈਂਥੀ ਨਹੀਂ ਗੱਲ ਕਰਦਾ, ਗੋਬਰ ਬਾਲ ਲੈਂਦੇ ਸੀ, ਕਈ ਵਰਤੋਂ ਜਾਂਦਾ ਸੀ, ਵਿਕਦਾ ਸੀ। ਲੇਕਿਨ ਹੁਣ ਹਰ ਘਰ ਘਰ ਦੇ ਵਿੱਚ ਸਿਲੰਡਰ ਹੋ ਗਿਆ। ਸਾਡੇ 3 ਵੀਲਰ ਚਲਾਉਣ ਵਾਲਾ, ਰਕਸ਼ਾ ਚਲਾਉਣ ਵਾਲਾ, ਉਹਦੇ ਘਰ ਵੀ ਸਿਲੰਡਰ ਹੈ, ਗੋਬਰ ਕੋਈ ਨਹੀਂ ਬਾਲਦਾ। ਉਹ ਸਾਰਾ ਜਿਹੜਾ ਗੋਬਰ ਹੈ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ। ਸਾਰਾ ਕਿੱਥੇ ਜਾਂਦਾ ਹੈ ਸਾਰੀ ਸਰਕਾਰ ਨੂੰ ਪਤਾ ਇਸ ਗੱਲ ਦਾ। ਮੈਂ ਕਿਸੇ ਦੇ ਖਿਲਾਫ ਕੀ ਬੋਲਾਂ।
ਘਰਾਂ ਦੀ ਵੇਸਟੇਜ ਵੀ ਜਿਹੜੀ ਉਹ ਬੁੱਢੇ ਦਰਿਆ
ਵੇਸਟੇਜ ਉਹ ਇੱਥੇ ਜਿਹੜਾ ਹੁਣ ਇਹਨਾਂ ਨੇ ਜਾਲੀਆਂ ਵੀ ਲਾਈਆਂ ਕਾਰਪੋਰੇਸ਼ਨ ਨੇ, ਇਹਨਾਂ ਨੇ ਕਰੋੜਾਂ ਰੁਪਇਆ ਖਰਚਿਆ। ਹੁਣ ਵੀ 600 ਕੁਛ ਕਰੋੜ ਰੁਪਇਆ ਆਇਆ ਸੀਗਾ ਜਿਹੜਾ ਦਰਿਆ ਦੀ ਸਫਾਈ ਵਾਸਤੇ ਲੱਗਿਆ।
ਹੁਣ ਉਹਦੇ ਵਿੱਚ ਇਹ ਹੈਗਾ ਵੀ ਪਹਿਲਾਂ ਤੇ 5-5 6-6 ਫੁੱਟ ਜਿਹੜੀ ਦਰਿਆ ਦੇ ਵਿੱਚ ਗਾਬ ਜਿਹੜੀ ਹੈ, ਗਾਰ ਜੰਮੀ ਹੋਈ ਹੈ ਕਾਲੇ ਰੰਗ ਦੀ, ਅੱਜ ਦੀ ਨਹੀਂ, ਮੇਰਾ ਖਿਆਲ ਹੈ 100 ਸਾਲ ਦੇ ਉੱਪਰ ਜਦ ਦਾ ਦਰਿਆ ਚਾਲੂ ਹੋਇਆ ਉਦੋਂ ਦੀ ਉਹਦੇ ਵਿੱਚ ਗਾਬ ਇਕੱਠੀ ਹੁੰਦੀ ਗਈ ਹੈ। ਅੱਜ ਉਹਦੇ ਵਿੱਚ ਕਾਲੀ ਮਿੱਟੀ, ਗਾਬ, ਗੰਦ ਜਿਹੜਾ ਡਸਟ 5-5 6-6 ਫੁੱਟ ਡੂੰਘੀ ਹੈ। ਉਹ ਸਾਰਾ ਪਾਣੀ ਜਿਹੜਾ ਹੈਗਾ ਇੱਥੇ ਹੋਰ ਇੰਡਸਟਰੀ ਦਾ ਜਾਂਦਾ ਹੈ, ਅਨਟ੍ਰੀਟਡ ਪਾਣੀ ਵੀ ਜਾਂਦਾ ਹੈ ਕਾਰਪੋਰੇਸ਼ਨ ਦੇ। ਔਰ ਇਹ ਕਹਿੰਦੇ ਜੀ ਤੁਸੀਂ ਜਿਹੜਾ ਹੈਗਾ ਵੀ ਡਾਈਂਗ ਇੰਡਸਟਰੀ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਕਾਲਾ ਪਾਣੀ ਮੋਰਚਾ, ਵੀ ਜਿਹੜੀ ਸੀਟੀਪੀ ਨੇ ਤਿੰਨ ਲੱਗੇ ਇਹ ਸ਼ਾਇਦ ਪਾਣੀ ਸਾਫ਼ ਨਹੀਂ ਕਰਦੇ, ਇੱਦਾਂ ਸਿੱਟਦੇ ਨੇ। ਮੈਂ ਇਹਨਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਜਿਹੜਾ ਬਿਜਲੀ ਦਾ ਬਿੱਲ ਅਸੀਂ ਦਿੰਨੇ ਆ, ਤਿੰਨੇ ਸੀਟੀਪੀ ਮੇਰਾ ਖਿਆਲ ਸਾਡਾ ਕਰੋੜ ਦੇ ਲਗਭਗ ਬਿਜਲੀ ਦਾ ਬਿੱਲ ਦਿੰਦੇ ਹਰ ਮਹੀਨੇ। ਫਿਰ ਕੈਮੀਕਲ ਕਰੋੜ ਰੁਪਏ ਤੋਂ ਉੱਪਰ ਦੇ ਲੱਗਦੇ ਨੇ। ਫਿਰ ਉਹਦੇ ਬਾਵਜੂਦ ਸਲੱਜ ਜਿਹੜੀ ਨਿਕਲਦੀ ਏ, ਅਗਰ ਪਾਣੀ ਅਸੀਂ ਸਾਫ਼ ਕਰਦੇ ਹਾਂ ਤੇ ਸਲੱਜ ਤਾਂ ਹੀ ਨਿਕਲਦੀ ਏ। ਉਹ ਸਲੱਜ ਜਿਹੜੀ ਸਰਕਾਰ ਨੂੰ ਚਾਹੁੰਦੇ ਆ ਦਿੰਦੇ ਆ, ਉਹਦਾ ਮੇਰਾ ਖਿਆਲ 50-60 ਲੱਖ ਰੁਪਇਆ ਸਲੱਜ ਦਾ ਹਰ ਮਹੀਨੇ ਚੱਕੜ ਦਾ ਬਿੱਲ ਦਿੰਦੇ ਆ, ਜਿਹੜਾ ਕਿ ਪਾਣੀ ਸਾਫ਼ ਹੋਣ ਤੋਂ ਬਾਅਦ ਨਿਕਲਦੀ ਏ, ਹੋਰ ਉੱਦਾਂ ਨਹੀਂ ਨਿਕਲਦੀ। ਵੀ ਉਹ ਯਾਰ ਜਿੰਨਾ ਬੰਦਿਆਂ ਨੂੰ ਕੋਈ ਇਤਰਾਜ਼ ਇਹ ਲੱਗਦਾ ਵੀ ਇਹ ਜਿਹੜੇ ਸੀਟੀਪੀ ਨੇ ਪਾਣੀ ਨਹੀਂ ਸਾਫ਼ ਕਰਦੇ, ਉਹ ਟਾਈਮ ਦੇਣ, ਸਾਡੇ ਨਾਲ ਚੱਲਣ, ਜਦੋਂ ਮਰਜ਼ੀ ਆਣ, ਅਸੀਂ ਉਹਨਾਂ ਨੂੰ ਮੌਕਾ ਦਿਖਾਉਂਦੇ ਹਾਂ ਵੀ ਅਸੀਂ ਦੇਖੋ ਪਾਣੀ ਕਿਸ ਤਰ੍ਹਾਂ ਟਰੀਟ ਕਰਦੇ ਹਾਂ। ਪੂਰੇ ਕੈਮੀਕਲ ਵਾਈਟ ਪਾਣੀ ਸਾਡਾ ਆਂਦਾ ਹੈਗਾ। ਹਰ ਮਹੀਨੇ ਬੋਰਡ ਜਿਹੜਾ ਹੈਗਾ, ਪੋਲੂਸ਼ਨ ਕੰਟਰੋਲ ਬੋਰਡ, ਐਨਜੀਟੀ ਦੀਆਂ ਟੀਮਾਂ ਦਿੱਲੀ ਤੋਂ, ਹੋਰ ਵੱਖ-ਵੱਖ ਜਿਹੜੇ ਇੱਥੇ ਹੈਗੇ ਨੇ ਪਾਣੀ ਵਾਟਰ ਚੈੱਕ ਕਰਨ ਵਾਲੇ ਬੰਦੇ, ਉਹ ਸਾਰੇ ਚੈੱਕ ਕਰਦੇ ਰਹਿੰਦੇ ਨੇ। ਔਰ ਆਨਲਾਈਨ ਮੀਟਰ ਕਰਕੇ ਪੋਲੂਸ਼ਨ ਬੋਰਡ ਹਰ ਵਕਤ ਦੇਖਦਾ ਰਹਿੰਦਾ ਵੀ ਪਲਾਂਟ ਇਹਨਾਂ ਦਾ ਚੱਲਦਾ ਕਿ ਨਹੀਂ ਚੱਲਦਾ, ਕਿਉਂਕਿ ਆਨਲਾਈਨ ਸਿਸਟਮ ਹੈ ਅੱਜ ਕੱਲ੍ਹ। ਇਸ ਕਰਕੇ ਗੱਲ ਇਹ ਹੈ ਕਿ ਉਹ ਦੇਖਣ ਤਾਂ ਸਹੀ, ਅਗਰ ਉਹਨਾਂ ਨੂੰ ਕੋਈ ਇਤਰਾਜ਼ ਹੈ, ਅਸੀਂ ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੇ। ਅਸੀਂ ਬਿਜ਼ਨਸਮੈਨ ਆ, ਵਪਾਰੀ ਬੰਦੇ ਆ, ਵਪਾਰ ਕਰਨਾ ਹੈ। ਅਸੀਂ ਉਹਨਾਂ ਦੀ ਤਸੱਲੀ ਕਰਾਉਣਾ ਸਾਡਾ ਫਰਜ਼ ਹੈ। ਉਹ ਟਾਈਮ ਲੈ ਕੇ ਸਾਡੇ ਕੋਲ ਆ ਜਾਣ, ਅਸੀਂ ਉਹਨਾਂ ਨੂੰ ਪਲਾਂਟ ਦਿਖਾ ਦਿੰਦੇ ਆ। ਅਗਰ ਕੋਈ ਉਹਨਾਂ ਨੂੰ ਫਿਰ ਵੀ ਕਮੀ ਲੱਗਦੀ ਏ, ਅਸੀਂ ਸੁਧਾਰਨ ਨੂੰ ਤਿਆਰ ਆ, ਲੇਕਿਨ ਅਸੀਂ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਹੀਂ ਕਰਨਾ ਚਾਹੁੰਦੇ। ਤਾਂ ਕਿ ਸਾਡੇ ਕੁਝ ਡਾਇਰੈਕਟਰਾਂ ਨੇ ਵੀ ਕੱਲ ਇਹੀ ਕਿਹਾ ਵੀ ਅਸੀਂ ਬੰਦਾ ਇੰਨਾ ਇਕੱਠ ਕਰਾਂਗੇ, ਲੇਕਿਨ
ਮੱਕੜ ਸਾਹਿਬ, ਮੈਂ ਇੱਕ ਸਵਾਲ ਲੈਣਾ ਚਾਹਾਂਗਾ ਕਿ ਇੱਕ ਜਿਹੜਾ ਬਿਆਨ ਆਇਆ ਸੀ ਕਾਲੇ ਪਾਣੀ ਦੇ ਮੋਰਚੇ ਵੱਲੋਂ ਕਿ 3 ਤਾਰੀਖ ਨੂੰ ਅਸੀਂ ਪੱਕਾ ਬੰਨ ਮਾਰ ਦਾਂਗੇ ਆਪਣਾ ਤਾਜਪੁਰ ਰੋਡ ਦੇ ਉੱਪਰ, ਔਰ ਉਸ ਤੋਂ ਬਾਅਦ ਇੰਡਸਟਰੀਲਿਸਟ ਕੁਝ ਬਿਆਨ ਦਿੰਦੇ ਨੇ ਕਿ ਅਸੀਂ ਵੀ ਉੱਥੇ 1000 ਬੰਦੇ ਦੇ ਕਰੀਬ ਲੈ ਕੇ ਪਹੁੰਚ ਜਾਂਗੇ। ਸੋ ਟਕਰਾਵ ਦੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ ਕਿ ਇਹ ਟਕਰਾਵ ਜਿਹੜਾ ਕਿੰਨਾ ਕੁ ਵਾਜਬ ਹੈ?
ਦੇਖੋ, ਸਿਆਣਪ ਦੀ ਗੱਲ ਇਹ ਕਿ ਤਕਰਾਰ ਆਪਸ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਡਾਈਂਗ ਇੰਡਸਟਰੀ ਹੈ ਇਹਨੂੰ ਅਸੀਂ ਹੋਜਰੀ ਤੇ ਟੈਕਸਟਾਈਲ ਹੋਜਰੀ ਦੀ ਮਾਂ ਕਹਿੰਦੇ ਆ, ਕਿਉਂਕਿ ਸਭ ਤੋਂ ਪਹਿਲਾਂ ਕੱਪੜਾ ਔਰ ਹੋਜਰੀ ਜਿਹੜੀ ਰੰਗਾਈ ਹੁੰਦੀ ਹੈ, ਉਸ ਤੋਂ ਬਾਅਦ ਅੱਗੇ ਬਾਕੀ ਇੰਡਸਟਰੀ ਜੁੜਦੀ ਹੈ। ਇਹਦੇ ਨਾਲ ਸ਼ਹਿਰ ਦੀ ਪੂਰੀ ਟੈਕਸਟਾਈਲ, ਸ਼ਹਿਰ ਦੀ ਹੋਜਰੀ ਇੰਡਸਟਰੀ ਜੁੜੀ ਹੈ। ਅਗਰ ਡਾਈਂਗ ਇੰਡਸਟਰੀ ਇਹ ਬੰਦ ਕਰਦੇ ਨੇ ਜਾਂ ਕੋਈ ਗੱਲ ਹੁੰਦੀ ਹੈ ਤੇ ਉਹਦੇ ਨਾਲ ਬਾਕੀ ਸ਼ਹਿਰ ਦੇ ਲੱਖਾਂ ਲੋਕ ਜਿਹੜੇ ਬਿਜ਼ਨਸਮੈਨ ਨੇ, ਟੈਕਸਟਾਈਲ ਹੋ ਗਈ, ਹੋਜਰੀ ਯੂਨਿਟ ਹਜ਼ਾਰਾਂ ਦੀ ਤਾਦਾਦ 'ਚ ਨੇ ਲੁਧਿਆਣੇ 'ਚ, ਉਹ ਵੀ ਬੰਦ ਹੋ ਜਾਣਗੇ। ਜਦ ਮਾਲ ਹੀ ਨਹੀਂ ਰੰਗਾਈ ਹੋਣਾ ਤੇ ਬਾਕੀ ਇੰਡਸਟਰੀ ਕਿੱਥੋਂ ਚੱਲੂਗੀ? ਸ਼ਹਿਰ ਦਾ ਮਾਹੌਲ ਖਰਾਬ ਹੋਏਗਾ, ਲੱਖਾਂ ਦੀ ਤਾਦਾਦ 'ਚ ਮਜ਼ਦੂਰ ਵਿਹਲੇ ਹੋਣਗੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਏ ਤਿੰਨੇ ਸੀਟੀਪੀਆਂ ਤੋਂ ਆ ਕੇ ਦੇਖਣ, ਅਸੀਂ ਸੁਧਾਰ ਕਰਨ ਨੂੰ ਤਿਆਰ ਆ। ਅਸੀਂ ਉਹਨਾਂ ਨਾਲ ਕੋਈ ਲੜਾਈ ਨਹੀਂ ਕਰਨਾ ਚਾਹੁੰਦੇ, ਸਾਡੇ ਭਾਈ ਨੇ, ਉਹਨਾਂ ਦਾ ਸਤਿਕਾਰ ਕਰਾਂਗੇ ਪੂਰਾ। ਅਗਰ ਉਹ ਮੂਹਰੇ ਲੱਗੇ ਨੇ, ਕੋਈ ਸੰਸਥਾ ਦੇ ਮੋਢੀ ਨੇ, ਕੋਈ ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਵੀ ਚਾਹੁੰਦੇ ਹਾਂ ਸ਼ਹਿਰ ਦੇ ਵਾਸੀ ਹਾਂ, ਪਾਣੀ ਸਾਫ਼ ਸੁਥਰਾ, ਇੱਥੇ ਦੀ ਆਬੋ ਹਵਾ ਵਧੀਆ ਹੋਵੇ। ਪਰ ਅਸੀਂ ਇਹ ਹੈ ਵੀ ਲੱਖਾਂ ਰੁਪਇਆ ਲਾ ਕੇ ਪਾਣੀ ਠੀਕ ਕਰਦੇ ਹਾਂ, ਜਿਹੜੀ ਹੋਰ ਇੰਡਸਟਰੀ ਹੈ ਉਹਨਾਂ ਨੂੰ ਦੇਖਣ, ਉਹਨਾਂ ਲਿਜਾਣ। ਉਹ ਬਿਲਕੁਲ 3 ਤਰੀਕ ਤੋਂ ਪਹਿਲਾਂ ਆ ਕੇ ਮੀਟਿੰਗ ਕਰਕੇ ਦੇਖ ਸਕਦੇ ਨੇ। ਅਸੀਂ ਉਹਨਾਂ ਦੀ ਤਸੱਲੀ ਕਰਾਵਾਂਗੇ। ਅਗਰ ਉਹਨਾਂ ਦੀ ਤਸੱਲੀ ਨਾ ਕਰਾ ਸਕੇ, ਫਿਰ ਅਸੀਂ ਉਹਨਾਂ ਨੂੰ ਕਹਾਂਗੇ ਵੀ ਮਹੀਨੇ ਬਾਅਦ ਭਾਵੇਂ ਅਗਲੀ 3 ਤਰੀਕ ਨੂੰ ਬੰਦ ਕਰ ਦਿਓ ਭਾਈ। ਹੋਰ ਦੱਸੋ।
Makkar ਸਾਹਿਬ, ਇੱਕ ਚੀਜ਼ ਹੋਰ, ਜਿਵੇਂ ਹਰ ਕੋਈ ਇਲਜ਼ਾਮ ਲਗਾ ਰਿਹਾ, ਕੋਈ ਕਹਿ ਰਿਹਾ ਡਾਈਂਗ ਇੰਡਸਟਰੀ ਇਸ ਲਈ ਕਸੂਰਵਾਰ ਹੈ, ਕੋਈ ਕਹਿ ਰਿਹਾ ਡੇਅਰੀਆਂ ਕਸੂਰਵਾਰ ਨੇ, ਕੋਈ ਨਗਰ ਨਿਗਮ ਨੂੰ ਕਸੂਰਵਾਰ ਕਹਿ ਰਿਹਾ। ਸੋ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਟੇਬਲ ਟਾਕ ਦੇ ਜ਼ਰੀਏ ਹਰ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਪਰ ਉਸ ਤੋਂ ਇਲਾਵਾ ਜੋ ਹੋਰ ਕਿਹੜਾ ਵਾਜਬ ਹੱਲ, ਪੁਖਤਾ ਹੱਲ ਜਿਹੜਾ ਇਸ ਲਈ ਹੋ ਸਕਦਾ, ਤੁਹਾਡੀ ਸਲਾਹ ਕੀ ਹੈ? ਪ੍ਰਸ਼ਾਸਨ ਨੂੰ ਕਿਵੇਂ ਵਿੱਚ ਪੈ ਕੇ ਇਸ ਦਾ ਹੱਲ ਕਰਨਾ ਚਾਹੀਦਾ?
ਦੇਖੋ, ਪ੍ਰਸ਼ਾਸਨ ਨੂੰ ਮੈਂ ਬਹੁਤ ਦੇਰ ਪਹਿਲਾਂ ਵੀ ਇੱਕ ਗੱਲ ਕਹੀ ਸੀ ਔਰ 20-25 ਸਾਲ ਤੋਂ ਮੈਂ ਜਦ ਦਾ ਪ੍ਰੈਜ਼ੀਡੈਂਟ ਲੁਧਿਆਣੇ ਦੀ ਇੰਡਸਟਰੀ ਦਾ ਚੱਲਦਾ ਆ ਰਿਹਾ, ਇੱਕੋ ਗੱਲ ਕਹਿੰਦਾ ਆ ਰਿਹਾ ਵੀ ਬੁੱਢੇ ਦਰਿਆ ਦੇ ਦੋਨੋਂ 8 ਕਿਲੋਮੀਟਰ ਦਾ ਏਰੀਆ ਸ਼ਹਿਰ ਦੇ ਵਿੱਚ ਤੇ 8 ਕਿਲੋਮੀਟਰ ਏਰੀਏ ਦੇ ਦੋਨੋਂ ਸਾਈਡਾਂ ਤੇ ਵੱਡੇ 6-6 ਫੁੱਟ ਚੌੜੇ ਪਾਈਪ ਪਾ ਲਏ ਜਾਣ। ਅੱਧਾ ਸ਼ਹਿਰ ਉੱਧਰਲੇ ਪਾਸੇ ਵੀ, ਅੱਧਾ ਸ਼ਹਿਰ ਇੱਧਰਲੇ ਪਾਸੇ, ਕਿਉਂਕਿ ਦਰਿਆ ਸਾਡੇ ਕੋਲ ਇੱਕੋ ਹੀ ਹੈ ਬੁੱਢਾ, ਸਾਰੇ ਲੁਧਿਆਣੇ ਦਾ ਪਾਣੀ ਉਹ 'ਚ ਹੀ ਆਉਂਦਾ ਹੈ। ਉਹਨਾਂ ਦੇ ਕਨੈਕਸ਼ਨ ਜਿਹੜੇ ਐਸਟੀਪੀਆਂ ਨਾਲ ਕਰ ਦਿੱਤੇ ਜਾਣ, ਉੱਤੇ ਦੇ ਉੱਤੇ ਐਸਡੀਓ ਐਕਸੀਅਨ ਦੀ ਡਿਊਟੀ ਲਾਈ ਜਾਵੇ ਔਰ ਜਿਹੜੇ ਸਾਡੇ ਸ਼ਹਿਰ ਦੇ ਕੋਈ ਸਿਟੀ ਏਰੀਏ ਦੇ ਵਿੱਚ ਇਹਨਾਂ ਨੇ ਪਰਮਿਸ਼ਨ ਦਿੱਤੀ 3 ਸਾਲ ਦੀ ਫਿਰ ਉਹਨਾਂ ਨੂੰ ਸ਼ਹਿਰ 'ਚ ਰਹਿਣ ਦੀ, ਉਹਨਾਂ ਤੇ ਮੀਟਰ ਲਾ ਕੇ ਜਿੱਦਾਂ ਬਿਜਲੀ ਦਾ ਬਿੱਲ ਲੈ ਜਾਂਦੇ ਨੇ, ਇਹਨਾਂ ਦਾ ਅਲੱਗ ਡਿਪਾਰਟਮੈਂਟ ਬਣਾ ਦੇਣ, ਉਹਨਾਂ ਤੋਂ ਇੰਡਸਟਰੀ ਤੋਂ ਬਿਜਲੀ ਦਾ ਬਿੱਲ ਲੈ ਲੈ ਪਾਣੀ ਸਾਫ਼ ਕਰਨ ਦਾ ਔਰ ਪਾਣੀ ਉੱਥੇ ਟਰੀਟਡ ਕਰਕੇ ਉਹ ਪਾਈਪ ਵਾਈਟ ਪਾਣੀ ਜਿਹੜਾ ਦਰਿਆ ਦੇ ਵਿੱਚ ਜਾਵੇ, ਦਰਿਆ ਨੂੰ ਜਿਹੜਾ ਪੱਕਾ ਕੀਤਾ ਜਾਵੇ ਥੱਲੋਂ, ਜਿਸ ਤਰ੍ਹਾਂ ਨਹਿਰਾਂ ਹੁੰਦੀ ਹੈ, ਆਲੇ ਦੁਆਲੇ ਦੇ ਸੜਕਾਂ ਬਣਾ ਕੇ ਉੱਪਰ ਉਹਦੇ ਬੂਟੇ ਬਾਟੇ ਲਾ ਕੇ ਲਾਈਟਿੰਗ ਲਾਈ ਜਾਵੇ। ਉਹਦੇ ਨਾਲ ਸ਼ਹਿਰ ਦਾ ਜਿਹੜਾ ਟ੍ਰੈਫਿਕ ਦਾ ਵੀ ਅੱਧੇ ਨਾਲੋਂ ਵੱਧ ਮਸਲਾ ਹੱਲ ਹੋ ਜਾਏਗਾ ਔਰ ਇਹੀ ਇਹਦਾ ਹੱਲ ਹੈ, ਹੋਰ ਇਹਦਾ ਕੋਈ ਹੱਲ ਨਹੀਂ। ਜਾਂ ਫਿਰ ਇਹਦਾ ਇਹ ਹੱਲ ਹੈ ਵੀ ਇੱਕ ਵੱਡਾ ਪਲਾਂਟ ਜਿਹੜਾ 1500 MLD ਦਾ ਜਿਹੜਾ ਉਹ ਸਰਕਾਰ ਵੱਲੋਂ ਲੱਗੇ, ਇੰਡਸਟਰੀ ਤੋਂ ਬਿੱਲ ਲੈ ਲਵੇ। ਡਾਈਂਗ ਇੰਡਸਟਰੀ ਜਿਹੜੀ 200 ਦੇ ਲਗਭਗ ਹੈ, ਇਹਨਾਂ ਨੇ ਤੇ ਸੀਟੀਪੀ ਲਗਾ ਲਏ ਨੇ, ਕੈਮਰੇ ਵੀ ਲੱਗੇ ਇਹਨਾਂ ਦੇ, ਆਨਲਾਈਨ ਦੇਖਦੇ ਵੀ ਨੇ, ਚੈੱਕ ਵੀ ਕਰ ਲੈਣ ਵੀ ਆਪਸ ਦੇ ਵਿੱਚ ਸ਼ਹਿਰ ਦਾ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਸ਼ਹਿਰ ਦੇ ਵਾਸੀ ਹਾਂ, ਨਾ ਕੋਈ ਬੇਰੁਜ਼ਗਾਰੀ ਚਾਹੁੰਦੇ ਹਾਂ, ਨਾ ਇੰਡਸਟਰੀ ਬੰਦ ਹੋਵੇ, ਕਿ ਇੰਡਸਟਰੀ ਜਿਹੜੀ ਹੈ ਉਹ ਪੰਜਾਬ ਦੀ ਲੁਧਿਆਣਾ ਇੱਕ ਹੱਬ ਹੈ। ਇੱਥੇ ਕੱਲੀ ਇਹ ਇੰਡਸਟਰੀ, ਬਹੁਤ ਇੰਡਸਟਰੀ ਹੈ। ਤੁਸੀਂ ਮੇਰੇ ਨਾਲ ਆ ਜਾਓ, ਆ ਕੇ ਦੇਖੋ ਤਾਂ ਸਹੀ ਅਸਲੀਅਤ ਦਰਿਆ ਕਿਉਂ ਗੰਦਾ ਹੋ ਰਿਹਾ। ਮੈਂ ਉਹਨਾਂ ਨੂੰ ਦਿਖਾਣਾ ਦਰਿਆ ਦੇ ਨਾਲ ਲਿਜਾ ਲਿਜਾ ਕੇ ਕੀ ਹੋ ਰਿਹਾ, ਕਿੱਥੋਂ ਪਾਣੀ ਆ ਰਿਹਾ, ਕੀ ਨਹੀਂ ਆ ਰਿਹਾ। ਤੁਸੀਂ ਗਊਸ਼ਾਲਾ ਕੋਲ ਦੇਖ ਲਓ, ਆ ਜਿਹੜਾ ਫੀਲਡ ਗੰਜ ਦਾ ਨਾਲਾ ਆ ਰਿਹਾ, ਕਿੱਡਾ ਵੱਡਾ ਨਾਲਾ, ਸਾਰੇ ਸ਼ਹਿਰ ਦਾ ਪਾਣੀ ਉੱਥੋਂ ਡਾਇਰੈਕਟ ਡਿਸਚਾਰਜ Buddha Nullah ਹੋ ਰਿਹਾ।
ਜਿਹੜੇ 4 ਪੁਆਇੰਟ ਲੱਗੇ ਨੇ, ਜਿੱਥੇ ਪੰਪਿੰਗ ਸਟੇਸ਼ਨ ਲਾਏ ਨੇ, ਇੱਕ ਸ਼ਿੰਗਾਰ ਸਿਨੇਮੇ ਦੇ ਨਾਲ ਲੱਗਾ ਜਿੱਥੋਂ ਐਡੀ ਮੋਟੀ ਪਾਈਪ ਸਿੱਧਾ ਡਾਇਰੈਕਟ ਡਿਸਚਾਰਜ ਕਰ ਰਹੀ ਹੈ। ਫਿਰ ਤਾਜਪੁਰ ਰੋਡ ਜਿੱਥੇ ਮੱਛੀ ਮੰਡੀ ਹੁੰਦੀ ਸੀ ਪੁਰਾਣੀ ਪਹਿਲਾਂ, ਉੱਥੇ ਪੁਆਇੰਟ ਲੱਗਾ, ਚਾਂਦ ਸਿਨੇਮੇ ਕੋਲ ਲੱਗਾ ਡਾਇਰੈਕਟ, 18 16 ਹੋਰ ਨੇ ਉੱਥੇ ਪੁਆਇੰਟ ਜਿਹੜੇ ਲੱਗੇ ਨੇ, ਪਾਣੀ ਡਾਇਰੈਕਟ ਡਿਸਚਾਰਜ ਕਰਦੇ। ਬੁੱਢਾ ਨਾਲਾ ਸਾਰੇ ਸ਼ਹਿਰ ਘਰ ਘਰ ਇੰਡਸਟਰੀ ਲੱਗੀ ਹੈ। ਇਹਦੇ ਵਿੱਚ ਇਹ ਦੇਖੋ ਨਾ ਵੀ ਇੰਡਸਟਰੀ ਸਭ ਤੋਂ ਪਹਿਲਾਂ ਪਾਣੀ ਲਵੋ, ਪਾਣੀ ਨੂੰ ਤੁਸੀਂ ਟਰੀਟ ਕਰੋ ਟੈਕਨੀਕਲ, ਪਾਣੀ ਦੇ ਵਿੱਚੋਂ ਨਿਕਲਦਾ ਕੀ ਹੈ, ਕੀ ਨਿਕਲਦਾ, ਕਿਹੜੀ ਇੰਡਸਟਰੀ ਪਾਣੀ ਗੰਦਾ ਕਰਦੀ ਏ, ਉਸ ਇੰਡਸਟਰੀ ਨੂੰ ਨੱਥ ਪਾਈ ਜਾਵੇ। ਅਗਰ ਜੇਕਰ ਡਾਈਂਗ ਇੰਡਸਟਰੀ ਕਰਦੀ ਏ, ਵੈਸੇ ਤਾਂ ਹੁਣ ਡਾਈਂਗ ਇੰਡਸਟਰੀ ਦਾ ਇਹ ਹੈ ਵੀ CTPL ਛੱਡ ਕੇ ਅਗਰ ਕੋਈ ਗੰਦਾ ਕਰਦੀ ਏ, ਤੁਸੀਂ ਚੈੱਕ ਕਰੋ ਨਿਕਲਦਾ ਕੀ ਏ, ਕਿਹੜੀ ਇੰਡਸਟਰੀ ਯੂਜ਼ ਕਰਦੀ ਏ। ਉਹਦੇ ਨਾਲ ਇਹ ਨਹੀਂ ਵੀ ਜੁਰਮ ਕੋਈ ਹੋਰ ਕਰੇ, ਸਜ਼ਾ ਕਿਸੇ ਹੋਰ ਨੂੰ ਦਈਏ। ਇਸ ਕਰਕੇ ਬੇਨਤੀ ਕਰਦਾ ਹੱਥ ਜੋੜ ਕੇ, ਬੀਇੰਗ ਚੇਅਰਮੈਨ, ਆਪਾਂ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਕਰਨਾ ਤਾਂ ਕਿ ਕੋਈ ਲੜਾਈ ਝਗੜਾ ਬਣੇ। ਸਾਡੇ ਕੁਝ ਬੰਦਿਆਂ ਨੇ ਬਿਆਨ ਕੱਲ੍ਹ ਦਿੱਤੇ ਨੇ ਵੀ ਅਸੀਂ ਉੱਥੇ ਇਕੱਠ ਕਰਾਂਗੇ, ਲੇਕਿਨ ਮੈਂ ਇਹ ਗੱਲ ਨਹੀਂ ਚਾਹੁੰਦਾ, ਮੈਂ ਨਹੀਂ ਲੜਨਾ ਚਾਹੁੰਦਾ, ਲੜਾਈ ਦਾ ਮਾਹੌਲ ਖਰਾਬ ਹੋਵੇ। ਮੈਂ ਪਿਆਰ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ 5-7 ਬੰਦੇ ਜਿਹੜੇ ਆ ਜਾਣ, ਅਸੀਂ ਉਹਨਾਂ ਦੀ ਤਸੱਲੀ ਕਰਾਵਾਂਗੇ। ਜੇ ਕੋਈ ਕਮੀ ਲੱਗਦੀ ਉਹਨੂੰ ਠੀਕ ਕਰਾਂਗੇ, ਸਾਡਾ ਜਿੰਨਾ ਮਰਜ਼ੀ ਪੈਸਾ ਲੱਗੇ ਅਸੀਂ ਲਾਵਾਂਗੇ ਉਹਦੇ ਤੇ, ਉਹਨਾਂ ਦੀ ਹੈਲਪ ਵੀ ਕਰਾਂਗੇ ਵੀ ਦਰਿਆ ਸਾਫ਼ ਕਰਨ ਦੇ ਵਿੱਚ ਅਸੀਂ ਤੁਹਾਡੇ ਨਾਲ ਆ। ਦਰਿਆ ਸਾਫ਼ ਹੋਣਾ ਚਾਹੀਦਾ, ਪਾਣੀ ਸਾਫ਼ ਹੋਣਾ ਚਾਹੀਦਾ, ਕਿਉਂਕਿ ਸਾਡੇ ਵੀ ਪਰਿਵਾਰ ਬੱਚੇ ਇੱਥੇ ਨੇ, ਅਸੀਂ ਵੀ ਪਾਣੀ ਇਹੀ ਪੀਣਾ। ਮੇਰੀ ਤੇ ਇਹੀ ਬੇਨਤੀ ਹੈ ਨਾ ਸਾਰਿਆਂ ਨੂੰ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਅਸ਼ੋਕ ਮੱਕੜ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਸਾਰੇ ਮਸਲੇ ਦੇ ਉੱਪਰ ਜਾਣਕਾਰੀ ਦਿੱਤੀ ਕਿ ਕੀ ਅਹਿਮ ਕਾਰਨ ਹੈ ਬੁੱਢਾ ਦਰਿਆ ਦਾ ਪਾਣੀ ਜਿਹੜਾ ਗੰਦਾ ਹੋ ਰਿਹਾ, ਔਰ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਕਿ ਡੈਰੀ ਇੰਡਸਟਰੀ ਨੂੰ ਜਿੱਥੇ ਸੋਚਣਾ ਚਾਹੀਦਾ, ਨਗਰ ਨਿਗਮ ਨੂੰ ਸੋਚਣਾ ਚਾਹੀਦਾ, ਉਸ ਦੇ ਨਾਲ ਨਾਲ ਉਹਨਾਂ ਨੇ ਆਪਣੇ ਤੌਰ ਤੇ ਬਤੌਰ ਚੇਅਰਮੈਨ ਔਰ ਲੁਧਿਆਣੇ ਦੀ ਇੰਡਸਟਰੀ ਦੇ ਡਾਈਂਗ ਇੰਡਸਟਰੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਇਹ ਯਕੀਨ ਵੀ ਦਿਵਾਇਆ ਕਿ ਜੇਕਰ ਲੋਕ ਇਸ ਨੂੰ ਪਾਣੀ ਨੂੰ ਸਾਫ਼ ਕਰਨਾ ਚਾਹੁੰਦੇ ਨੇ ਤਾਂ ਸਾਡੀ ਐਸੋਸੀਏਸ਼ਨ ਵੱਲੋਂ ਪੂਰਨ ਤੌਰ ਤੇ ਸਹਿਯੋਗ ਕੀਤਾ ਜਾਏਗਾ ਔਰ ਬੇਵਜ੍ਹਾ ਡਾਈਂਗ ਇੰਡਸਟਰੀ ਨੂੰ ਇਸ ਮਾਮਲੇ ਦੇ ਵਿੱਚ ਬਦਨਾਮ ਨਾ ਕੀਤਾ ਜਾਵੇ। ਦੂਸਰਾ, ਉਹਨਾਂ ਨੇ ਇਹ ਵੀ ਗੱਲ ਆਖੀ ਕਿ ਟੇਬਲ ਟਾਕ ਦੇ ਜ਼ਰੀਏ ਹਰ ਮਸਲੇ ਦਾ ਹੱਲ ਹੋ ਸਕਦਾ ਹੈ। ਟਕਰਾਵ ਦੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਉਹ ਉਹਨਾਂ ਨੇ ਕਿਹਾ ਕਿ ਸਹੀ ਨਹੀਂ ਹੈ ਔਰ ਪ੍ਰਸ਼ਾਸਨ ਦੀ ਇਸ ਉੱਪਰ ਜ਼ਿੰਮੇਵਾਰੀ ਬਣਦੀ ਹੈ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.